ਮਾਹੀ ਗੁਰੂ ਜੀ ਕਾ ਖਾਲਸਾ ਮਾਹੀ ਗੁਰੂ ਜੀ ਕੀ ਫਤਿਹ ਐਸਆਈਟੀ ਨੇ ਜਿਹੜੇ 328 ਸਰੂਪਾਂ ਦੇ ਮਾਮਲੇ ਵਿੱਚ ਅਪਡੇਟ ਸਾਹਮਣੇ ਲੈ ਕੇ ਆਂਦੀ ਹੈ ਉਹਦੇ ਵਿੱਚ ਬਹੁਤ ਵੱਡੀ ਗੱਲਬਾਤ ਸਾਹਮਣੇ ਆਈ ਹੈ ਜਦੋਂ ਤੁਸੀਂ ਇਹ ਕਹਿੰਦੇ ਸੀ ਕਿ 328 ਸਰੂਪ ਗਾਇਬ ਹੋਏ ਨੇ ਉਹ ਕਹਿੰਦੇ ਨਹੀਂ ਤانوں ਇੱਕ ਚੰਗੀ ਤਰ੍ਹਾਂ ਡਿਟੇਲ ਬਾਰੇ ਪਤਾ ਹੋਣਾ ਚਾਹੀਦਾ ਹੈ ਜਿਹੜੇ ਗੁਰੂ ਸਾਹਿਬ ਦੇ ਪਾਵਨ ਅੰਕ ਨੇ ਪੰਨੇ ਨੇ ਉਹ ਵੱਖਰੇ ਸ਼ਬਦ ਏ ਤੇ ਜਿਲਦ ਵੱਖਰੀ ਸ਼ਬਦੀ ਹੈ ਬਣਾਈ ਜਾਂਦੀ ਹੈ ਤਿਆਰ ਕੀਤੀ ਜਾਂਦੀ ਹੈ ਤੇ ਪੰਨੇ ਛਪਾਉਣ ਦੀ ਜਿਹੜੀ ਪਾਵਨ ਅੰਕ ਛਪਾਉਣ ਦੀ ਜਿਹੜੀ ਗੱਲਬਾਤ ਹੈ ਉਹ ਪਹਿਲਾਂ ਲਿਖਤੀ ਰੂਪ ਵਿੱਚ ਪ੍ਰੈਸ ਨੂੰ ਦਿੱਤੀ ਜਾਂਦੀ ਹੈ ਤੇ ਉਹ ਪੂਰੀ ਡਿਟੇਲ ਹੁੰਦੀ ਹੈ ਉਰੇਡੇ ਪਾਵਨ ਅੰਕ ਨੇ ਤਕਰੀਬਨ ਲੱਖਾਂ ਦੇ ਹਿਸਾਬ ਨਾਲ ਇਹਨੇ ਛਪਾਏ ਆ ਉਹ ਤੋਂ ਬਾਅਦ 1430 ਪਾਵਨ ਅੰਕ ਇੱਕ ਸਰੂਪ ਤਿਆਰ ਹੋ ਜਾਂਦਾ ਹੁਣ ਇਹ ਜਿਹੜੇ ਸਰੂਪ ਨੇ ਨਾ ਇਹਨਾਂ ਦੀ ਗਿਣਤੀ ਪਤਾ ਕਿੰਨੀ ਹੈ 800 ਹੋ ਗਈ ਤਕਰੀਬਨ 328 ਤੋਂ 800 ਤੱਕ ਪਹੁੰਚ ਗਈ ਹੁਣ 328 ਰੂਪਾਂ ਦੀਆਂ ਗਿਲ ਤਾਂ ਬਣੀਆਂ ਗਈਆਂ ਤੇ ਬਾਕੀ ਕਿਨੇ ਰਹਿ ਗਏ ਜਾਨੀ ਕਿ ਮੰਨ ਕੇ ਚਲੋ 2 800 ਦੇ ਵਿੱਚੋਂ ਜੇ 328 ਕੱਢ ਲਈਏ ਤਾਂ ਬਹੁਤ ਵੱਡਾ ਉਲਟ ਫੇਰ ਬਹੁਤ ਵੱਡਾ ਘਪਲੇ ਦੇ ਵਿੱਚ ਹੋਇਆ ਲਗਭਗ 640 ਜਾਨੀ ਕਿ 60 ਬਾੜ ਦੀ ਗਿਣਤੀ ਬਣ ਗਈ ਘਟੋ ਘਟ ਹੋਰ ਹੈ ਜਿਹੜੇ ਰੂਪ ਛਪਣੇ ਸੀ جلد ਬੰਨਣੀ ਸੀ ਉਹ ਪੰਨੇ ਹੀ ਇਹਨਾਂ ਨੇ ਗਾਇਬ ਕੀਤੇ ਹਨਲਕਿ ਪੰਨੇ ਗੁਰੂ ਪਾਸ਼ਾ ਦੇ ਪਾਵਨ ਅੰਕ ਜਿਹੜੇ ਆ ਉਹ ਛਾਪ ਦਿੱਤੇ ਗਏ ਉਹਦੀ ਜਿਲਦ ਨਹੀਂ ਤਿਆਰ ਹੋਈ ਤੇ ਉਹ ਪਾਵਨ ਅੰਕ ਇਹਨਾਂ ਨੇ ਵੇਚੇ ਬੇਅਦਮੀ ਕਰਾਉਣ ਵਾਸਤੇ ਵੇਚੇ ਐਸਆਈਟੀ ਨੇ ਤਾਂ ਜਿਹੜਾ ਸਿਸਟਮ ਦੇ ਮੁਤਾਬਕ ਪੇਪਰ ਵਰਕ ਹੁੰਦਾ ਉਹਦੇ ਮੁਤਾਬਕ ਚੱਲਣਾ ਜੇ ਤੁਸੀਂ ਡੀਪਲੀ ਜਾ ਕੇ ਦੇਖੋਗੇ ਨਾ ਤਾਂ ਇਹਦਾ ਮਤਲਬ ਕੀ ਹੈ ਵੀ 855 ਸਰੂਪ ਤਿਆਰ ਹੋਣਾ ਸੀ ਤੇ 328 ਦਾ ਰਿਕਾਰਡ ਵਿੱਚ ਨੇ ਨਾ ਜਿਹੜੇ ਕਹਿੰਦੇ ਆ ਵੀ ਅਸੀਂ ਬਿਨਾਂ ਰਿਕਾਰਡ ਤੋਂ ਦੇਸ਼ ਦਿੱਤੇ ਉੱਥੇ ਗਏ ਉੱਥੇ ਗਏ ਜੱਬੜ ਕੇ ਮਾਰਤੀ ਉਹਨਾਂ ਨੇ ਹੁਣ ਘਟੋ ਘਟ ਵੀ 12 ਲੱਖ ਪੰਨਾ 55 ਅੰਕ ਉਹ ਇਹਨਾਂ ਨੇ ਸਰੂਪ ਤਿਆਰ ਕਰਨ ਤੋਂ ਬਿਨਾਂ ਹੀ ਕਿੱਥੇ ਭੇਜਿਆ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜੇ ਕਹਿੰਦੇ ਨੇ ਨਾ ਗੜੀਆਂ ਦੇ ਵਿੱਚ ਪਾਵਨ ਅੰਕ ਮਿਲੇ ਨੇ ਖਿਲਾਰੇ ਹੋਏ ਉਹ ਉਹ ਅੰਕ ਨਹੀਂ ਉਹ ਕੋਈ ਪੂਰਾ ਸਰੂਪ ਨਹੀਂ ਚੱਕਿਆ ਕਿਸੇ ਨੇ ਪੂਰਾ ਸਰੂਪ ਨਹੀਂ ਕਿਸੇ ਨੇ ਚੱਕਿਆ ਜਣ ਕੇ ਇਹ ਬਹੁਤ ਵੱਡਾ ਕਪੜਾ ਹੈ ਬਹੁਤ ਵੱਡੀ ਮਿਲੀਭੁਗਤ ਹੈ ਜਣ ਕੇ ਪੂਰੀ ਬਿਆਦਵੀ ਦੀ ਘਟਨਾ ਦੀ ਜੇ ਜਾਂਚ ਹੋਵੇ ਇਹਦੇ ਮਾਸਟਰਮੈਂਡ ਸ਼ੋਮਣੀ ਕਮੇਟੀ ਹੈ ਤੇ ਇਹ ਕਰਾਉਣ ਵਾਲੇ ਕੌਣ ਨੇ ਬਾਦਲ ਕਾਲਾ ਤੇ ਨਾਲ ਕੌਣ ਵਾਲੇ ਨੇ ਨਰੇਨੂ ਮਹੰਤ ਮੈਂ ਲਿਖ ਕੇ ਬੋਲ ਸਕਦਾ ਸੀ ਵੀ ਇੰਨੇ ਲੱਖ ਇੰਨੇ ਹਜ਼ਾਰ ਇੰਨੇ ਸੌ ਪਾਵਨ ਅੰਕ ਨੇ ਨਾਮਾਂ ਨੂੰ ਮੈਂ ਤਾਂ ਤੁਹਾਨੂੰ ਖੁੱਲਾ ਹੀ ਦੱਸਿਆ ਵੀ ਹਰੇਕ ਬੰਦਾ ਇਹ ਜੀ ਨੂੰ ਸਮਝ ਜੇ ਜਾਨਕਿ ਤੁਸੀਂ ਇਹ ਲਾ ਲਓ ਤੁਸੀਂ ਹਿਸਾਬ ਤਾਂ ਲਾ ਲਓ ਇੱਕ ਪਾਵਨ ਸਰੂਪ ਦੇ ਵਿੱਚ ਜਿਹੜੇ ਪਾਵਨ ਅੰਕ ਨੇ ਉਹ 1430 ਹੁੰਦੇ ਆ 338 ਰੂਪ ਤਾਂ ਉਹ ਨੇ ਜਿਹੜੇ ਇਹਨਾਂ ਨੇ ਜਵਲੀਆਂ ਮਾਰ ਕੇ ਕਹਿਤਾ ਜੀ ਔ ਡੇਰੇ ਬਾਗੇ ਔ ਡੇਰੇ ਬਾਗੇ ਸਾਡੇ ਮੁਲਾਜ਼ਮਾਂ ਨੇ ਘੇਰਾ ਫੇਰੀ ਕਰਨ ਲਈ ਲਾਲਚ ਖਾਤਰ ਵੇਚ ਤੇ ਉਹ ਨੇ ਤੇ ਜੇ 800 ਸਰੂਪ ਬਣਦਾ ਤਾਂ 300 ਉਠਾਏ ਕੱਢ ਕੇ ਜਿਹੜੇ ਪਿੱਛੇ ਪਾਵਨ ਸਰੂਪ ਬਚਦੇ ਨੇ ਨਾ ਉਹ ਸਰੂਪ ਤਿਆਰ ਨਹੀਂ ਕੀਤੇ ਉਹ ਪੰਨੇ ਸੀ ਕੱਲੇ ਹਲੇ ਜਲਦ ਵੱਢਣੇ ਸ਼ੁਰੂ ਨਾ ਹੋਏ ਉਹ ਇਹਨਾਂ ਨੇ ਪਤਾ ਨਹੀਂ ਕਿਹੜੇ ਬੈਗਾਂ ਚ ਪਾ ਕੇ ਕਿਹੜੀਆਂ ਬੋਰਗਾਂ ਚ ਪਾ ਕੇ ਵੇਚੇ ਨੇ ਕਿੱਥੇ ਭੇਜੇ ਨੇ ਇਹ ਜਾਂਚ ਹੁਣ ਹੋਣੀ ਚਾਹੀਦੀ ਹੈ ਇਹ ਤਾਂ ਹੀ ਰੌਲਾ ਪਾਉਂਦੇ ਸੀ ਤਾਂ ਹੀ ਇਹ ਰਿਕਾਰਡ ਨਹੀਂ ਦਿੰਦੇ ਸੀ ਜਿਹੜੇ ਗੜੀਆਂ ਦੇ ਵਿੱਚ ਅੰਕ ਤੁਹਾਨੂੰ ਮਿਲੇ ਨੇ ਨਾ ਖਿਲਾੜੇ ਹੋਏ ਰੂੜੀਆਂ ਤੇ ਮਿਲੇ ਨੇ ਉਹ ਸਪਸ਼ਟ ਵੀ ਹੋ ਚੁੱਕਾ ਹੈ ਵੀ ਉਹ ਸਰੂਪ ਜਿਹੜੇ ਆ ਨਾ ਕੋਈ ਪੂਰਾ ਸਰੂਪਨੇ ਕਿ ਸ਼ੁਰੂ ਚੱਕਿਆ ਸੀ ਇੱਕ ਦੋ ਦੀ ਗੱਲ ਛੱਡ ਦਿਓ ਜੇ ਬਹੁਤੇ ਥਾਂ ਤੇ ਕਿਤੇ ਪਾਵਨ ਅੰਕ ਮਿਲੇ ਨੇ ਨਾ ਉਹ ਪਾਵਨ ਅੰਕ ਇਹ ਨੇ ਜਿਹੜੇ ਬਿਨਾਂ ਜਿੰਦਤ ਬੰਨਣ ਤੋਂ ਇਹਨਾਂ ਨੇ ਉਹ ਵੇਚੇ ਐ ਕਿਹਨੂੰ ਵੇਚੇ ਨੇ ਇਹ ਪੂਰੀ ਜਾਣਕਾਰੀ ਸਾਹਮਣੇ ਆਊਗੀ ਔਰ ਇਹਨਾਂ ਨੇ ਇਹ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਪਹਿਲਾਂ ਜਿਹੜੇ ਸ਼੍ਰਮਣੀ ਕਮੇਟੀ ਦੇ ਮੁਲਾਜ਼ਮ ਸੀ ਉਹ ਸਸਪੈਂਡ ਕਰ ਤੇ ਛਿ ਘਰੋਂ ਭੇਜਦੇ ਸੀ ਵੀ ਇਹ ਮੁੱਦਾ ਗਾਇਬ ਹੋ ਜੇ ਪਰ ਇਹ ਮੁੱਦਾ ਗਾਇਬ ਨਹੀਂ ਹੋਣਾ ਹੁਣ ਇੱਕ ਹੋਰ ਸੁਣਦੇ ਆਂ ਆ ਜਿਹੜੇ ਛੋਟੇ ਛੋਟੇ ਐਕਸੀਡੈਂਟ ਹੋ ਰਹੇ ਨੇ ਨਾ ਇਨਸੀਡੈਂਟ ਜਿਵੇਂ ਟੈਕਸੀ ਡਰਾਈਵਰ ਕੁੱਟਦਾ ਆ ਕੇ ਤੇ ਕਹਿੰਦੇ ਮੁੰਡਾ ਚੱਕ ਕੇ ਮਾਰਦਾ ਇਹ ਸਾਰਾ ਕੁਝ ਕਿਉਂ ਹੋ ਰਿਹਾ ਯਾਨੀ ਕਿ ਇਸ ਮੁੱਦੇ ਨੂੰ ਦਵਾਇਆ ਜਾਵੇ ਵੀ ਇਧਰੋਂ ਧਿਆਨ ਭੜਕਾ ਕੇ ਇਧਰ ਲਿਆ ਜਾਵੇ ਮਸਲਾ ਇਹ ਹੋਰ ਕੁਝ ਨਹੀਂ ਟੈਕਸੀ ਡਰਾਈਵਰ ਕੁੱਟਿਆ ਗਿਆ ਫਲਾਣਾ ਮੁੰਡਾ ਚੱਕ ਕੇ ਮਾਰਦਾ ਸ਼ਿਮਨੀ ਪਿੰਡੀ ਵਿੱਚ ਸੀਐਸਟਾਫ ਨੇ ਦੋ ਬੰਦੇ ਚੱਕ ਲਏ ਇਹ ਰੌਲਾ ਪਾਉਣਾ ਕਿਉਂ ਵੀ ਇਸ ਮੁੱਦੇ ਨੂੰ ਠੰਡੇ ਵਾਸਤੇ ਵਿੱਚ ਪਾ ਦਿਓ ਤੇ ਨਵਾਂ ਮੁੱਦਾ ਛੇੜ ਦਿਓ ਵੀ ਲੋਕਾਂ ਦਾ ਧਿਆਨ ਇਧਰੋਂ ਖੜ ਜਾਵੇ ਪਰ ਇਹ ਹੋਣਾ ਨਹੀਂ ਜਿਹੜਾ ਪੰਜਾਬ ਦੀ ਸਤਾ ਦੇ ਵਿੱਚ ਬੈਠਾ ਹੈ ਨਾ ਮੁੱਖ ਮੰਤਰੀ ਤੇ ਉਹਦੇ ਕੋਲੇ ਵੀ ਸਹਾਕਾਰ ਹੈਗੇ ਸਿਕਸ ਕਾਲਰ ਉਹਦੇ ਕੋਲੇ ਵੀ ਹੈਗੇ ਉਹਦੇ ਕੋਲੇ ਵਕੀਲ ਹੈਗੇ ਜਿਹੜੇ ਆ 52 ਅੰਕਾਂ ਦੀ ਗੱਲ ਕੀਤੀ ਹੈ ਵੀ ਬਿਨਾ ਜਿਲਦ ਤੋਂ 80 ਲੱਖ ਪਵਨ ਅੰਕ ਸਿਪਾਏ ਹੈ ਉਹ ਵਕੀਲ ਨੇ ਦੱਸਿਆ ਸਾਰਾ ਕੁਝ ਉਨੇ ਪੂਰੀ ਡਿਟੇਲ ਦੱਸਤੀ ਹੈ ਵੀ 800 ਲੱਖ 55 ਪਾਵਨ ਅੰਕ ਸ਼ਪਾਇਆ ਇਹਨਾਂ ਤੇ ਉਹਦੇ ਜੇ ਤੁਸੀਂ ਮੈਕਸਿਮਮ ਪਾਵਨ ਅੰਕ ਜੋੜਨੇ ਹੋਣ ਸਰੂਪ ਬਣਾਉਣੇ ਹੋਣ ਤਾਂ 800 ਸਰੂਪ ਬਣਦੇ ਨੇ ਕਿ 328 ਸਰੂਪ ਤਾਂ ਜਲਦ ਬਣੇਗੀ ਤੇ ਉਹ ਤੋਂ ਬਾਅਦ ਜਿਹੜੇ ਸਰੂਪ ਬਣਨੇ ਸੀ ਉਹਨਾਂ ਪਾਵਨ ਅੰਕਾਂ ਦੇ ਉਹ ਇਹਨਾਂ ਨੇ ਜਲਦ ਨਹੀਂ ਬਣਾਈ ਸਰੂਪ ਨਹੀਂ ਬਣਾਏ ਉਹ ਪਤਾ ਨਹੀਂ ਕੱਲੇ ਕੱਲੇ ਅੰਕ ਕਿੰਨੇ ਕਿੰਨੇ ਕਿੱਥੇ ਕਿੱਥੇ ਭੇਜੇ ਨੇ ਕਿਹਨੂੰ ਕਿਹਨੇ ਭੇਜੇ ਨੇ ਇਹ ਕਰਤੂਤਾ ਨੇ ਨਾਲ ਨਹੀਂ ਇਹ ਕੌਣ ਕਰ ਰਿਹਾ ਜੀ ਹੁਣ ਕੀ ਜਿਹੜੇ ਮੁਲਾਜ਼ਮ ਸੀ ਉਹਨਾਂ ਦੀ ਜੁਰਤ ਹੈਗੀ ਜਿੰਨਾ ਕਰ ਸਕਦੇ ਉਹ ਠੀਕ ਹੈ ਭੇਟਾ ਵਿੱਚ ਮਾਣੀ ਮੁਟੀਰ ਫਿਰ ਕਰ ਲੈਣਗੇ ਪਰ ਇਹ ਥੋੜੀ ਹੁੰਦਾ ਵੀ ਉਹ ਜਿਹੜੇ ਮੁਲਾਜ਼ਮ ਨੇ ਵੀ ਉਹ ਪਾਵਨ ਅੰਕਾਂ ਨੂੰ ਬੋਰੀਆਂ ਵਿੱਚ ਬੈਗਾਂ ਵਿੱਚ ਪਾ ਕੇ ਕਿੱਥੇ ਭੇਜ ਦੇਣਗੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ ਨਾ ਉਹ ਸ਼ਮਨਿਕਵਲਟੀ ਦੀ ਉੱਥੇ ਪਹਿਲਾਂ ਇਕੱਲੇ ਪਾਵਨ ਅੰਕ ਛਪਦੇ ਆ ਗਿਣਤੀ ਦੇ ਰੂਪ ਵਿੱਚ ਲਿਖਤੀ ਰੂਪ ਵਿੱਚ ਦਿੱਤਾ ਜਾਂਦਾ ਵੀ ਐਨੇ ਛਪਦੇ ਵੀ ਕਿੰਨੇ ਸਰੂਪ ਵਿੱਚ ਕਿੰਨੇ ਲੱਗਣੇ ਨੇ ਐਨੇ ਸਰੂਪਾਂ ਦੇ ਐਨੇ ਅੰਕ ਬਣਦੇ ਨੇ ਤੁਸੀਂ ਉਹ ਛਪਦੇ ਉਹ ਅਸ਼ਰੂਪ ਤਾਂ ਛਪ ਕੇ ਪੰਨੇ ਤਾਂ ਛਪ ਕੇ ਤਿਆਰ ਹੋ ਗਏ ਜਿਲਦ ਬਣੀ ਨਹੀਂ ਉਹਨਾਂ ਦੀ ਜਿੱਥੇ ਸਰੂਪ ਗਾਹਾਂ ਜਾ ਕੇ ਸੰਗਤ ਨੂੰ ਭੇਦ ਦਿੱਤੇ ਜਾਂਦੇ ਆ ਗੁਰਦਰਸਾਹਿਬ ਵਿੱਚ ਪ੍ਰਕਾਸ਼ ਕਰਨ ਵਾਸਤੇ ਲੈ ਕੇ ਜਾਂਦੇ ਆ। ਉਹ ਚੱਕ ਤੋ ਸ਼ੁਰੂ ਪਾਏ ਨਹੀਂ। ਉਹ ਤਾਂ ਤਣਸੂੜ ਪਾਏ ਆ। ਜਿਹੜੇ ਪਾਵਨ ਅੰਕ ਨੇ ਇਕੱਲੇ ਉਹ ਲੱਖਾਂ ਦੀ ਗਿਣਤੀ ਵਿੱਚ ਹੈ। ਉਹ ਕਿੱਥੇ ਗਏ ਨੇ? ਉਹ ਤਾਂ ਜਿਹੜੇ ਪ੍ਰਿੰਟ ਕਰਦੇ ਨੇ, ਯਾਨੀ ਕਿ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਜਿਹੜੇ ਕੰਮ ਕਰਦੇ ਆ। ਉਹ ਤਾਂ ਉਹਨਾਂ ਨੂੰ ਪਤਾ ਹੈ ਨਾ। ਉੱਥੇ ਸਖਤਰ ਕੌਣ ਹੈ? ਮੈਨੇਜਰ ਕੌਣ ਹੈ? ਇਨ ਜਾਰਜ ਗੋਲਡ ਇਹ ਤਾਂ ਉਹਨਾਂ ਨੂੰ ਪਤਾ ਨਹੀਂ ਵੀ ਉਹ ਪਾਵਨ ਅੰਕ ਬਿਨਾਂ ਜਿਲਤਵੰਨਣ ਤੋਂ ਕਿੱਥੇ ਗਏ ਨੇ ਇਹ ਤਾਂ ਉਹ ਦੱਸਣਗੇ ਨਾ ਆ ਹੀ ਰਹਾ ਫੇਰੀ ਇਹਨਾਂ ਦੀ ਤਾਂ ਕਹਿੰਦੇ ਸੀ ਭਗਵੰਤ ਮਾਨ ਨੇ ਕਿਉਂ ਦਖਲਨਾਜ ਕੀਤੀ ਭਗਵੰਤ ਮਾਨ ਸੇਖੋਂ ਦੇ ਮਸਲੇ ਵਿੱਚ ਕਿਉਂ ਵੱੜਦਾ ਤਾਂ ਕਹਿੰਦੇ ਸੀ ਜਿਹੜੇ ਪਾਵਨ ਗਲੀਆਂ ਦੇ ਵਿੱਚ ਅੰਕ ਖਿਲਾਰੇ ਗਏ ਨੇ ਨਾ ਉਹ ਇਹ ਅੰਕ ਨੇ ਜੀ ਉਹ ਕਿੱਥੇ ਕਿੱਥੇ ਗਏ ਨੇ ਇਹ ਜਿਹੜੇ ਖੇਤਰ ਫਿਰੂ ਚੰਗੀ ਤਰ੍ਹਾਂ ਫਿਰ ਇਹ ਦੱਸਣਗੇ ਵੀ ਸਾਡੇ ਕੋਲੋਂ ਕੌਣ ਲੈ ਕੇ ਗਿਆ ਜਿਹੜੇ ਸਰੂਪ ਜਿੱਥੋਂ ਤੁਸੀਂ ਲੈ ਕੇ ਆਉਨੇ ਹੋ ਨਾ